ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Batth deiry farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਆ ਪਿੰਡ ਮੱਤੇਵਾਲ, ਤਹਿਸੀਲ ਬਾਬਾ ਬਕਾਲਾ ਜੀ। ਤੇ ਜਿਹੜਾ ਵੀਰ ਭਰਾ ਵੱਡੀਆਂ ਮਈਆਂ ਦਾ ਸ਼ੌਂਕ ਰੱਖਦਾ ਵਾ, ਤੇ ਬਾਈ ਕੋਲੋਂ ਵੱਡੀਆਂ ਤੋਂ ਵੱਡੀਆਂ ਝੋਟੀਆਂ ਆਈਆਂ ਵਾ ਅੱਜ, 14, 15, 16, 20 ਪਲੱਸ ਵਾਲੀਆਂ ਚੰਗੀਆਂ ਝੋਟੀਆਂ ਵਾ। ਤੇ ਕਰਦੇ ਆ ਜੀ ਬਾਈ ਨਾਲ ਗੱਲਬਾਤ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਠ ਸਾਹਿਬ।
ਕੀ ਹਾਲ ਚਾਲ ਜੀ?
ਕਿਰਪਾ ਜੀ ਦਾਤੇ ਦੀ, ਮਹਾਰਾਜ ਦੀ ਕਿਰਪਾ ਝੋਟੀਆਂ।
ਕਿੰਨੀਆਂ ਝੋਟੀਆਂ ਆਈਆਂ ਐਤਕੀ?
ਇਹ 12 ਝੋਟੀਆਂ ਦਾ ਲੋਡ ਆਇਆ ਵਾ ਤੇ ਮਾਲਕ ਦੀ ਕਿਰਪਾ ਨਾਲ ਬਹੁਤ ਬਹੁਤ ਚੰਗੀਆਂ ਕੁਆਲਿਟੀ ਵਾਲੀਆਂ ਤੇ ਦੁੱਧ ਵਾਲੀਆਂ ਵਾ।
ਠੀਕ ਹੈ, ਠੀਕ ਹੈ। ਐਤਕੀ ਚੰਗੀਆਂ ਵੱਡੀਆਂ ਆਈਆਂ।
ਤੇ ਮੈਂ ਕਿਹਾ ਚਲੋ ਆ ਟਾਈਮ ਹਲੇ 10 ਕੁ ਦਾ ਮੇਰੇ ਹਿਸਾਬ ਨਾਲ ਹੋਣਾ ਵਾ।
ਹਾਂਜੀ, 10 ਹੀ ਵਜੇ।
ਚਲੋ ਵੀਡੀਓ ਮੈਂ ਕਿਹਾ ਭੈਣ ਭਰਾ ਸਾਰੇ ਆਖਣ ਦੇ ਵੀ ਪਾਓ, ਆਈਆਂ ਝੋਟੀਆਂ ਦੀ ਵਿਖਾਲ ਦਿੰਦੇ ਆ, ਮੁੜ ਕੇ ਫਿਰ ਦੁੱਧ ਤੇ ਰੇਟ ਦਾ ਜਿਹੜਾ ਵਾ ਉਹ ਫਿਰ ਦਿਹਾੜੀ 2 ਦਿਨ ਹਟ ਕੇ ਵੀਡੀਓ ਪਾਵਾਂਗੇ। ਤੇ ਜਿਹੜਾ ਭੈਣ ਭਰਾ ਆਣ ਕੇ ਵੇਖ ਕੇ ਤਸੱਲੀ ਕਰਕੇ ਫਿਰ ਲੈ ਜੇ।
ਹਾਂਜੀ ਹਾਂਜੀ, ਠੀਕ।
ਤੇ ਆਹ ਵੇਖੋ ਵੀ ਆਹ ਝੋਟੀ ਦੋ ਦੰਦ ਵਾ, ਮਗਰ ਕੱਟੀ ਆ।
ਦੋ ਦੰਦ ਝੋਟੀ,
ਇਸ ਕੁਆਲਿਟੀ ਵਿਖਾ ਲਓ ਇਹਦੀ।
ਸਿੰਗ ਵੇਖੋ, ਓਰੀਜਨਲ ਸਿੰਗ ਆ, ਕੋਈ ਛੇੜਖਾਨੀ ਨਹੀਂ ਹੈਗੀ ਸਿੰਗ ਨੂੰ। ਤੇ ਦੋਂਦੀ ਕੱਟੀ ਤੇ ਮਗਰ ਵੀ ਕੱਟੀ ਆ।
ਆਹ ਕੱਟੀ ਮਗਰ ਦੋਂਦੀ ਆ, ਦੋ ਦੰਦ, ਦੋ ਦੰਦ ਵਾ। ਉੱਥੋਂ ਦੀ ਝੋਟੀ ਦਾ ਦੁੱਧ ਚੋ ਕੇ ਲਿਆ ਜੇ 12 ਲੀਟਰ।
ਠੀਕ ਆ। ਆ ਵੇਖੋ,
ਥੋੜਾ ਜਿਹਾ ਸਫਰ ਸੁਫਰ ਦੇ ਨਾਲ ਥਣ ਚੱਡਾ ਬਹੁਤ ਵਧੀਆ, 10 ਵੱਜੇ ਹਲੇ।
ਹਾਲੇ 10 ਹੀ ਵਜੇ ਆ ਤੇ ਝੋਟੀ ਬਹੁਤ ਥੱਲੇ ਸਾਫ ਆ।
ਅੱਗੇ ਐਂ ਕਰ ਠੰਡੀ ਧੀਰੀ ਬੜੀ ਆ, ਇਹ ਠੰਡੀ ਧੀਰੀ ਬੜੀ ਆ ਕੱਟੀ, ਪਰਵਾਹ ਹੀ ਕੋਈ ਨਹੀਂ ਇਹਨੂੰ।
ਹਾਂ,
ਜਿਆਦੀ ਅਸਲ ਦੀ ਚੰਗੀ ਆ, ਅਸਲ ਵਾ ਇਹ, ਅਸਲ ਵਾ ਇਹ, ਅਸਲ ਕੋਈ ਪਰਵਾਹ ਹੀ ਨਹੀਂ ਗੀ, ਠੰਡੀ ਧੀਰੀ ਬੜੀ
ਅਸਲ। ਹਾਂਜੀ ਹਾਂਜੀ। ਹਾਂ, ਠੰਡੀਆਂ ਸਾਰੇ ਆਂਦੇ ਵੀ ਠੰਡੀਆਂ ਲੈਣੀਆਂ, ਵੇਖੋ ਠੰਡੀਆਂ।
ਜ਼ਿਆਦਾ। ਮਤਲਬ ਕਿ ਕੱਦ ਵਜਨ ਵੀ ਜੱਗੀ ਤੇ ਲਾ ਕੇ ਖਲੋਗੇ ਪੁੱਤ ਫਲ ਬਹੁਤ ਵਧੀਆ ਕੱਟੀ ਹੈ।
ਹਾਂ,
ਉਹ ਇੱਥੇ ਆ ਕੇ ਮੇਰਾ ਵੀਰ ਜਿਹਨੂੰ ਵੀ ਕਿਸੇ ਨੂੰ ਤੇ ਭਲਕੇ ਗੱਲ ਕੀਤਾ ਵਾ ਵੀ ਵੇਖ ਲੇ ਤੇ ਆਣ ਕੇ ਤਸੱਲੀ ਕਰਕੇ ਤੇ ਲੈ ਜਾ।
ਹਾਂਜੀ ਹਾਂਜੀ। ਪਹਿਲਾ ਨੰਬਰ ਜਾ।
ਪਹਿਲਾ ਨੰਬਰ।
ਹਾਂਜੀ ਹਾਂਜੀ।
ਤੇ ਆ ਜੇ ਚਾਰ ਦੰਦ ਕੱਟੀ, ਇਹਦੇ ਕੋਲ ਉੱਥੋਂ ਦੁੱਧ ਤੇ ਲਿਆ ਸੀ ਝੋਟੀ ਕੋਲ 14 ਲੀਟਰ ਚੋ ਕੇ, 14 ਲੀਟਰ ਚੋ ਕੇ ਲਿਆ ਸੀ।
ਚਾਰ ਦੰਦ ਕੱਟੀ ਆ, 14 ਲੀਟਰ। ਅੱਛਾ ਅੱਛਾ।
ਤੇ ਇਹ ਥੋੜਾ ਜਿਹਾ ਹੁਣ ਇੱਥੇ ਸਫ਼ਰ ਦੇ ਨਾਲ ਫਰਕ ਪੈ ਜਾਂਦਾ, ਇਹ ਸਫ਼ਰ ਨਾਲ ਫਰਕ ਪੈ ਜਾਂਦਾ।
ਚੰਗੀ ਝੋਟੀ, ਇਹ ਵੀ ਜਵਾਨ ਆ, ਫੁੱਲ ਜਵਾਨ ਆ।
ਪਿਓਰ ਹਰਿਆਣੇ ਦੀ ਆ ਕੱਟੀ ਇਹ, ਇੱਥੋਂ ਦੀ ਹੋਊਗੀ ਉੱਥੋਂ ਦੀ ਦੱਸਾਂਗੇ।
ਹਾਂਜੀ ਹਾਂਜੀ। ਠੰਡੀਆਂ ਬਾਈ ਜੀ ਬਹੁਤ ਜ਼ਿਆਦੀਆਂ ਤੁਸੀਂ ਲੈਂਦੇ ਜੀ, ਅੱਗੇ ਕਹਿੰਦੇ ਆ ਵੀ ਤੁਸੀਂ ਦੋਵੇਂ ਪਾਸੇ ਬਹਿ ਬਹਿ ਵਿਖਾਉਂਦੇ ਜੇ।
ਚੱਲ ਪੁੱਤ ਚੱਲ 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 ਪੁੱਤ ਚੱਲ ਚੱਲ ਚੱਲ।
ਆਹ ਵੇਖੋ, ਪੂਛਾਂ ਹੀ ਚੁੱਕੀ ਜਾਂਦੀਆਂ।
ਆ ਵੇ ਆ ਥਣ ਕੁਆਲਿਟੀ ਬਹੁਤ ਵਧੀਆ, ਸਿੰਗ ਬਿਲਕੁਲ ਓਰੀਜਨਲ, ਸਿੰਗ ਨੂੰ ਕੋਈ ਛੇੜਖਾਨੀ ਨਹੀਂ ਕੋਈ ਹੋਈ, ਇਹ ਕੋਈ ਛੇੜਖਾਨੀ ਨਹੀਂ ਹੋਈ ਆ।
ਆਹ ਵੇਖੋ। ਹਾਂ, ਠੀਕ ਹੈ। ਓਰੀਜਨਲ ਸਿੰਘ ਹੈ। ਹਾਂਜੀ, ਹਾਂ ਹਾਂ। ਆਹ
ਵਧੀਆ ਚੋਟੀ ਦੀ ਆ, ਸਿੰਗਲ ਹੱਡੀ ਦੀ ਆ, ਉਹ ਵੀ ਸਿੰਗਲ ਹੱਡੀ ਦੀ ਆ।
ਆਹ ਵੇਖੋ।
ਕਈ ਭੈਣ ਭਰਾ ਕਹਿੰਦੇ ਵੀ ਸਿੰਗਲ ਹੱਡੀ ਦੀ ਦਿਓ।
ਹਾਂਜੀ ਹਾਂਜੀ ਹਾਂਜੀ
ਹੁਣ ਇਹ ਬਾਈ ਜੀ ਪਤਾ ਗੱਲ ਕੀ ਜੇ ਬਾਠ ਸਾਹਿਬ, ਇਹ ਮਤਲਬ ਕਿ ਉੱਧਰ ਦੀ ਸੇਵਾ ਤੇ ਇੱਧਰ ਦੀ ਕਈ ਲੋਕ ਕਹਿ ਦਿੰਦੇ ਆ ਵੀ ਸਾਡੇ ਕੋਲ ਲਿੱਸੀਆਂ ਹੋ ਗਈਆਂ, ਇਹ ਤੇ ਵੰਡ ਪਾਵਾਂਗੇ ਤੇ ਫੇਰ ਹੀ ਆ।
ਹਾਂਜੀ ਹਾਂਜੀ।
ਚੰਗੀਆਂ ਝੋਟੀਆਂ ਜਿਹੜੇ ਰੱਖਣ ਵਾਲੇ ਭੈਣ ਭਰਾ ਵਾ ਉਹ ਤੇ ਲੈ ਜਾਂਦੇ, ਮਿੰਟ ਨਹੀਂ ਲਾਉਂਦੇ। ਇਹ ਦੂਜਾ ਨੰਬਰ ਦੀ।
ਦੂਜਾ ਨੰਬਰ ਤੇ।
ਆਹ ਤੀਜਾ ਨੰਬਰ ਜੇ, ਚਾਰ ਦੰਦ ਵਾ। ਇਹਦੇ ਕੋਲ ਬੋਲਾ ਮੈਂ ਥੱਲੇ ਹੋ ਚਾ ਦੁੱਧ ਹੋਵੇ, ਇਹਦੇ ਕੋਲ ਦੁੱਧ ਉਤਰਾ ਚੋ ਕੇ ਉੱਥੇ 12 ਤੋਂ 13 ਲੀਟਰਾਂ ਦਾ ਫਰਕ ਪੈ ਜਾਂਦਾ।
ਹਾਂ,
ਡਾਊਨ ਹੁੰਦੀਆਂ ਮਈਆਂ ਠਾਂ ਵੀ ਇੱਕ ਵਾਰੀ ਡਾਊਨ ਹੁੰਦੀਆਂ ਜੇ।
ਹਾਂਜੀ ਹਾਂਜੀ ਹਾਂਜੀ
ਹੁਣ ਚਲੋ ਦੋਵਾਂ ਦਿਨਾਂ ਤੱਕ ਦੁੱਧ ਦਾ ਪਤਾ ਲੱਗ ਜੂਗਾ ਤੇ ਫਿਰ ਵੀਡੀਓ ਪਾ ਦਾਂਗੇ, ਜਿਹਨੂੰ ਕਿਸੇ ਭੈਣ ਭਰਾ ਨੂੰ ਚੰਗੀ ਲੱਗੂਗੀ।
ਹਾਂਜੀ।
ਅਸੀਂ ਇਸ ਕਰਕੇ ਵੀਡੀਓ ਪਾਉਂਦੇ ਜੇ ਵੀ ਆਣ ਕੇ ਤਸੱਲੀ ਕਰਕੇ ਕਰੋ।
ਤੇ ਇਹਦੇ ਮਗਰ ਕੱਟੀ ਹੈ ਤੇ ਇਹਦੇ ਵੀ ਆ ਇੱਕ ਤੇ ਤੀਜਾ, ਦੂਜਾ ਤੇ ਪਹਿਲਾ, ਤਿੰਨਾਂ ਨੰਬਰ ਤੇ ਕੱਟੀਆਂ ਕੱਟੀਆਂ ਜੀ।
ਹਾਂਜੀ, ਇਹਦੇ ਮਗਰ ਕੱਟੀ, ਇਹਨਾਂ ਮਗਰ ਦੋਵਾਂ ਮਗਰ ਕੱਟੀਆਂ। ਪਹਿਲਾ ਦੂਜਾ ਤੀਜੇ ਨੰਬਰ ਕੱਟੀਆਂ ਹੀ ਆ ਇਹਨਾਂ। ਹਾਂਜੀ ਹਾਂਜੀ, ਖਾਣੋ ਖਾ ਲਓ ਲਾਗੇ ਖਾ
ਤੇ ਤੁਸੀਂ ਵੇਖੋ ਹਾਈਟ ਵੇਖੋ ਕੱਟੀ ਦੀ ਕੱਢੀ ਆ, ਆਹ ਵੇਖੋ, ਥੱਲਿਓਂ ਸਾਫ ਸੂਫ ਫੁੱਲ ਆ।
ਇੱਧਰ ਦੀ ਹੋ ਕੇ ਵਿਖਾ ਲਓ ਥਣ ਕੁਆਲਿਟੀ,
ਹਾਂਜੀ, ਆਹ ਵੇਖੋ, ਵਿਰਲ ਬਹੁਤ ਜ਼ਿਆਦਾ।
ਕੱਲਾ ਕੱਲਾ ਥਣ ਵਿਰਲਾ। ਇਹ ਆਹ ਤੇ ਸੂਆ ਦੂਜਾ, ਇਹਦੇ ਮਗਰ ਕੱਟਾ ਵਾ।
ਦੂਜਾ ਸੂਆ ਜੀ, ਕੱਟਾ ਜੇ ਤੇ ਵੇਖੋ ਕਿੰਨਾ,
ਇਹਦੇ ਕੋ ਐ ਵੇਲੇ ਹਾਜ਼ਰ ਦੁੱਧ ਜਿਹੜਾ ਵਾ 14 ਲੀਟਰ ਹੋਊਗਾ ਤੇ ਸੂਈ ਨੂੰ ਅੱਜ 10ਵਾਂ ਦਿਨ ਜੇ, ਨਾਵਾਂ ਤੋਂ 10ਵਾਂ ਦਿਨ।
14 ਲੀਟਰ ਆ। ਠੀਕ ਹੈ, ਠੀਕ ਹੈ।
ਤੇ ਜਿਆਦੀ ਅਸਲ ਜਿਆਦੀ ਚੰਗੀ ਆ। ਅਸਲ 'ਚ ਤੇ ਆਈ ਜੇ 20 ਕਿਲੋ ਦੁੱਧ ਦੀ ਗਾਰੰਟੀ ਤੇ, ਪਰ ਆਪਾਂ ਜਿੰਨਾ ਕੁ ਦੁੱਧ ਇਸ ਵੇਲੇ ਹੋਊਗਾ ਉਸ ਹਿਸਾਬ ਨਾਲ ਹੀ ਪੈਸੇ ਲਵਾਂਗੇ।
ਹਾਂ ਠੀਕ ਹੈ।
ਇਹ ਨਾ ਕੋਈ ਆਖੇ ਵੀ ਬਾਈ ਜੀ ਤੁਸੀਂ 20 ਦੱਸਿਆ ਸੀ, ਜੇ ਜਾ ਕੇ ਮੇਰਾ ਵੀਰ ਕੋਈ ਸੇਵਾ ਨਾ ਕਰੂਗਾ ਤੇ ਫੇਰ ਨਹੀਂ ਗੱਲ ਕੋਈ ਆਈ।
ਸੇਵਾ ਨਾ ਕਰੇ ਤੇ ਫੇਰ ਕਿੱਥੇ 20 ਜਾਣ।
ਅਸਲ ਦੇ ਵਿੱਚ 20 ਕਿਲੋ ਦੁੱਧ ਦੀ ਗਾਰੰਟੀ ਤੇ ਆ ਤੇ ਰੁਪਈਏ ਵੀ ਲੱਗਣ ਡੇ ਸਾਨੂੰ, ਮਿਲ ਕੇ ਆਈਆਂ।
ਹਾਂਜੀ ਹਾਂਜੀ, ਫੇਰ ਕਿੱਥੇ 20 ਚ ਹੋ ਜਾਣਾ। ਆਹ ਵੇਖੋ,
ਅੱਜ ਬੰਦਾ ਲਾਉਂਦਾ ਵੀ ਗਿਆ 1.5 ਲੱਖ ਰੁਪਈਆ ਮੈਂ ਤਾਂ ਲੱਗਦਾ ਗਿਆ ਵਾ, ਉਸ ਹਿਸਾਬ ਦੇ ਨਾਲ ਹੀ ਲਵੇ ਦੁੱਧ 17 18 ਕਿਲੋ ਮੈਂ ਐਨ ਮਾਮੂਲੀ ਮਾਮੂਲੀ 17 18 ਕਿਲੋ ਦੁੱਧ ਮੈਂ ਭਰ ਦੂੰਗੀ।
ਠੀਕ ਹੈ, ਕੋਈ ਨਹੀਂ, ਕੋਈ ਨਹੀਂ। ਹਾਂਜੀ ਹਾਂਜੀ, ਆਹ ਵੇਖੋ, ਨਹੀਂ ਹਾਲੇ 10 ਵਜੇ, ਝੋਟੀ ਆਪ ਹੀ ਦੱਸਣ ਡਈ ਆ ਵੀ ਹੈਗੀ ਮੈਂ ਥੱਲਿਓ।
ਹਾਂ, 10 ਵਜੇ ਆ ਵੀ 10। ਇੱਕ ਗੱਲ ਚਵਾਈ ਜਦੋਂ ਉਹ ਪਸਮੂਗੀ, ਮੈਂ ਰੁਕ ਰੁਕ ਦਾ ਮੈਂ ਥਣ ਕੱਢੂਗੀ ਤੇ ਇੰਨਾ ਹੀ ਹੋਰ ਵਧੂਗਾ।
ਹਾਂ ਹਾਂ, ਠੀਕ ਹੈ, ਕਰਦਾ।
ਹਾਂ, ਬਹੁਤ ਜ਼ਿਆਦਾ ਚੱਡਾ ਚੱਡਾ, ਵਿਰਲ ਬੜੀ ਆ। ਵਿਰਲ ਵੇਖੋ ਕਿੰਨੀ ਕਿੰਨੀ ਆ, ਮਤਲਬ ਕਿ ਫੁੱਟ ਫੁੱਟ ਦੀ ਵਿਰਲ ਆ।
ਮੈਂ ਕਿਹਾ ਵੀ ਗਾੜੀ ਪਿਛਾੜੀ ਐ ਝੋਟੀ ਬਣੀ ਆ। ਆਹ ਵੇਖੋ, ਆਹ ਵੇਖੋ,
ਥੋੜੀ ਜਿਹੀ ਬਾਦੀ ਬੂਦੀ ਆ, ਬਾਦੀ ਬੂਦੀ ਆ, ਭਾਲ ਵਾ, ਮਤਲਬ ਕਿ ਥੋੜੀ ਜਿਹੀ ਨਾਵਾਂ ਤੋਂ 10ਵਾਂ ਦਿਨ ਹੋਊਗਾ, ਜਿੰਨਾ ਕਵਾਂਗੇ ਉਨਾ ਹੋਊਗਾ।
ਹਾਂ ਹਾਲੇ ਤਾਜ਼ੀਆਂ ਸੂਈਆਂ ਵਾ। ਠੀਕ,
ਇਹ ਨਹੀਂ ਵੀ ਪੰਜਾਂ ਛਿਆਂ ਦਿਨਾਂ ਦੇ ਦੱਸ ਦਈਏ ਤੇ ਬੱਚਾ 20 ਦਿਨਾਂ ਦਾ ਹੋਊਗਾ।
ਹਾਂ ਹਾਂ, ਠੀਕ ਹੈ, ਠੀਕ।
ਨਾਵੇਂ ਤੋਂ 10ਵਾਂ ਦਿਨ ਮੈਂ ਦਾ ਹੋਊਗਾ ਸੂਈ ਦਾ। ਆਹ ਥੋੜੀਆਂ ਜਿਹੀਆਂ ਲੱਪੇ ਲੱਪੇ ਲੱਗੇ ਆਹ ਚਾਰ ਦੰਦ ਕੱਟੀ ਜੇ।
ਤੇ ਆਹ ਵੇਖੋ
ਇੱਧਰ ਵੇਖੋ ਕਿੱਡਾ ਸਰੀਰ ਵਾ, ਕਿੱਡਾ ਕੱਦ ਕੁੱਦ ਵਾ।
ਕਿੱਡਾ ਕੱਦ ਵੇਖੋ ਝੋਟੀ ਨੂੰ ਲੱਗਾ। ਆਹ ਵੇਖੋ,
ਇਹ ਚੰਗੇ ਮਤਲਬ ਕਿ ਇਲਾਕੇ ਦੀਆਂ ਝੋਟੀਆਂ ਵਾ।
ਵੱਡੀਆਂ ਵਾ, ਲਾਗੇ ਖਲੋਏ ਮਾੜਾ ਇੱਧਰ ਹੋ ਕੇ।
ਲੋ ਪੁੱਤ,
ਆਹ ਵੇਖੋ, ਹੱਥ ਤਗਾਂਹ ਕਰਿਆ ਵੇਖੋ, ਚੰਗੀ ਤੁਹਾਡੇ ਜਿੱਡੀ ਆ ਥੋੜੀ ਜਿੱਦਾਂ।
ਆ ਉਹ ਕੰਮ ਜੀ ਥੋੜਾ ਜਿਹਾ ਡਰਦੀ ਡੁਰਦੀ ਆ, ਇਹ
ਹਾਂ ਆਹ ਵੇਖੋ ਜੱਗੀ।
ਆ ਵੇਖੋ, ਬਹੁਤ ਕੱਦ ਕੁੱਦ ਬਹੁਤ
ਥੋੜੀ ਡਰਦੀ ਡੁਰਦੀ ਆ। ਐ ਜੱਤ ਵਾਲੀ ਝੋਟੀ ਆ।
ਹਾਂਜੀ ਹਾਂਜੀ ਹਾਂਜੀ।
ਝੋਟੀ ਦੁੱਧ ਭਰੂਗੀ 15 ਲੀਟਰ,
ਤੇ ਨਾਰਾਂ ਐ ਸਰੀਰ ਦੇ ਕੱਲੇ ਕੱਲੇ ਦੇ ਆ,
ਇਹ 15 ਲੀਟਰ ਦੁੱਧ ਭਰੂਗੀ ਝੋਟੀ, ਸੇਵਾ ਕੋਈ ਕਰੂ ਤੇ।
ਛੋਟੀ ਨਹੀਂ ਆ, ਛੋਟੀ ਨਹੀਂ, ਫੁੱਲ
ਛੋਟੀ ਨਹੀਂ ਜੇ, ਵੱਡੀ
ਵੱਡੀ ਆ। ਹਾਂਜੀ ਹਾਂਜੀ, ਲਾਗੇ ਖਲੋ
ਹਾਈਟ ਆ, ਫੁੱਲ,
ਫੁੱਲ ਹਾਈਟ ਦੀ।
ਜੋ।
ਹਾਂ,
ਸਭ ਨੂੰ ਫੁੱਲ ਹਾਈਟ ਆ,
ਹਾਂ,
ਸਭ ਨਾਲੋਂ ਵੱਡੀ ਝੋਟੀ ਇਹ ਆ,
ਵੱਡੀ ਝੋਟੀ ਆ ਸਭ ਨੂੰ। ਸਿੰਗਲ ਹੱਡੀ ਵੇਖੋ ਐ।
ਇਹ ਸਿੰਗਲ ਹੱਡੀ ਦੀ।
ਇਹ ਕੋ ਕਿੰਨਾ 10 ਕਿਲੋ ਤੇ 12 ਲੀਟਰ।
ਇਹਦੇ ਕੋਲ ਨਹੀਂ 12 ਲੀਟਰ ਹੀ ਸ਼ਾਇਦ ਹੋਊਗਾ, ਵੀ ਹੋਊ 12 15 ਭਰ ਦੂਗੀ ਝੋਟੀ ਮੈਲਾ ਮੂਲਾ ਸੁੱਟ ਕੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਆਹ ਵੇਖੋ, ਇੱਕ ਲਿਆਂਦਾ, ਤੋਹਫਾ ਲਿਆਂਦਾ ਜੀ।
ਇਹ ਤੋਹਫਾ ਹੀ ਆਂਦਾ ਵਾ। ਇਹਦੇ ਕੋਲ ਬੋਲਾ ਹੀ ਐ ਵੇਲੇ 13 ਲੀਟਰ ਵਾ,
ਤੇ ਪਲੀ ਪਲਾਈ ਫੁੱਲ ਆ।
ਬੋਲਾ ਹੀ 13 ਲੀਟਰ ਵਾ। ਇਹਨੂੰ ਅੱਜ ਸੂਈ ਨੂੰ ਚੌਥਾ ਦਿਨ ਹੋਇਆ।
ਚੌਥਾ ਦਿਨ
ਹਾਂ, ਚੋਣ ਬਹੁਤ ਚੰਗੀ, ਚੋਣ ਮਈਆਂ ਕੋਈ ਵੀ ਨਹੀਂ ਮਾੜੀਆਂ, ਇੱਕ ਦੂਜੀ ਤੋਂ
ਚੋਣ ਬੜੀ ਚੰਗੀ ਕਰਨਾ, ਚੋਣ ਦੇ
ਆ।
ਤਾਂ ਤੋਂ ਤਾਂ ਵਾ। ਤੇ ਠੰਡੀਆਂ ਧੀਰੀਆਂ,
ਠੰਡੀਆਂ ਆਵੇ,
ਜਿੱਧਰ ਮਰਜੀ ਬਈ ਜਾਓ, ਥੱਲੇ ਦੀ
ਇਹ ਠੰਡੀਆਂ ਧੀਰੀਆਂ।
ਬਹੁਤ ਜ਼ਿਆਦੀਆਂ ਠੰਡੀਆਂ।
ਭਾਵੇਂ
ਇਹ ਹੋਊਗਾ 13 ਤੇ 12 ਨਾ ਭਾਵੇਂ ਲੈ ਜੇ।
ਆ ਵੇਖੋ,
ਤੇ ਬਾਕੀ ਦੂਜਾ ਨੰਬਰ ਇਹ ਆ ਵੀ ਮੇਰੀ ਗੱਲ ਸੁਣੋ ਵੀ
ਇਹ ਇੱਧਰ ਵੇਖੋ, ਠੰਡੀਆਂ ਵੇਖੋ।
ਇੱਧਰ ਵੀ ਮਾਤਾ
ਦੂਜਾ ਨੰਬਰ ਇਹ ਆ ਵੀ ਆਣ ਕੇ ਵੇਖ ਕੇ ਫਿਰ ਖੜੇ ਹੋ। ਵੀਡੀਓ ਨਾਲੋਂ 19 ਨਾਲੋਂ 21 ਚੰਗੀਆਂ ਲੱਗਣਗੀਆਂ।
ਹਾਂਜੀ ਹਾਂਜੀ
ਅਸੀਂ ਕੋਈ ਜ਼ੂਮ ਕਰਕੇ ਵੀਡੀਓ ਨਹੀਂ ਬਣਾਉਂਦੇ, ਕੋਈ ਮਤਲਬ ਕਿ ਗੱਲ ਇਦਾਂ ਫਿਲਟਰ ਫੁਲਟਰ ਜਿਹਾ ਲਾਉਂਦੇ, ਉਹ ਕੰਮ ਕੋਈ ਨਹੀਂ। ਜੇ ਚੰਗੀਆਂ ਹੋਣਗੀਆਂ ਤੇ ਚੰਗੀਆਂ ਹੀ ਵਿਖਾ ਲਾਂਗੇ।
ਹਾਂਜੀ ਹਾਂਜੀ,
ਆਹ ਥੋੜਾ ਜਿਹਾ ਰੇਟ ਜਾਇਜ਼ ਜੇ, ਝੋਟੀ ਚਾਰ ਦੰਦ ਵਾ।
ਚਾਰ ਦੰਦ।
ਇਹਦੇ ਕੋਲ ਮੇਰੇ ਹਿਸਾਬ ਨਾਲ 8 ਤੋਂ 9 ਕਿਲੋ ਦੁੱਧ ਹੋਊਗਾ,
ਠੀਕ ਹੈ, ਠੀਕ ਹੈ।
ਆ ਵੀ
ਆ ਤੇ ਬਿੰਦੀਆਂ ਵਾਲਾ
ਵੀ 9 ਲੀਟਰ ਦੇ ਹਿਸਾਬ ਨਾਲ ਆਪਾਂ ਦਈਏ, ਇਹ ਨਹੀਂ ਵੀ ਜ਼ਿਆਦਾ ਦੱਸ ਕੇ ਦੇਣਾ।
ਬਿੰਦੀਆਂ ਵਾਲਾ ਚੱਡਾ
ਚੱਡਾ ਵਾ। ਹਾਂ
ਹਾਂਜੀ ਹਾਂਜੀ। ਤੇ ਰੇਟ ਵੈਸੇ ਮਈਆਂ ਦਾ ਦੱਸਿਆ ਨਹੀਂ ਆਪਾਂ। ਰੇਟ ਜੇ ਮਈਆਂ ਦਾ 90 95 ਤੋਂ ਲੈ ਕੇ ਤੇ 1.60 ਤੱਕ, 1.55, 1.5 ਤੱਕ।
ਠੀਕ ਹੈ।
ਹਾਂ, ਇੰਨਾ ਕੁ ਰੇਟ ਜੀ ਜਿਹੜਾ ਕਿਸੇ ਮਰਜ਼ੀ ਭੈਣ ਭਰਾ ਜੇ 90 ਤੋਂ ਲੈ ਕੇ।
ਠੀਕ ਠੀਕ। ਹਾਂਜੀ ਹਾਂਜੀ।
ਤੇ ਇਹਦੇ ਕੋਲ ਦੁੱਧ ਹੋਊਗਾ 9 ਲੀਟਰ।
9 ਲੀਟਰ, ਠੀਕ ਹੈ।
ਹਾਂਜੀ ਹਾਂਜੀ।
ਬਹੁਤ ਚੰਗੀ ਝੋਟੀ ਹੈ।
ਆਹ ਝੋਟੀ ਥੋੜੀ ਜਿਹੀ ਤਹਿ ਮਾਰ ਗਈ ਆਣ ਕੇ, ਸੂਆ ਦੂਜਾ ਵਾ।
ਦੂਜਾ ਸੂਆ।
ਇਹਦੇ ਕੋਲ ਬੋਲਾ ਉੱਥੇ ਚੋ ਕੇ ਅਸੀਂ ਆਂਦਾ ਜੇ 11 ਕੁ ਲੀਟਰ।
ਠੀਕ ਗਾ ਗੱਲ।
ਤੇ ਆਹ ਵੇਖੋ ਲੇਵਾ ਕਿੰਨਾ, ਲੇਵਾ ਬੜਾ ਚੰਗਾ।
ਲੇਵਾ ਬਹੁਤ ਜ਼ਿਆਦਾ ਹੋਵੇਗਾ। ਹਾਂ, ਸਾਫ ਚੱਡੇ ਦੀ ਆ ਸਫਰ ਤੇ।
ਸਫਰ ਵੀ ਪੈ ਜਾਂਦਾ ਬਾੜ ਸਾਹਿਬ ਬਹੁਤ ਜ਼ਿਆਦਾ, ਸਫਰ ਵੀ ਮਾਰ।
ਹਾਂਜੀ ਹਾਂਜੀ।
ਇਹਨਾਂ ਦਾ ਰੇਟ ਚਲੋ ਜਾਇਜ਼ ਹੀ ਹੋਊਗਾ, ਜਾਇਜ਼ ਹੀ ਕਰਕੇ ਦੇਵਾਂਗੇ।
ਠੀਕ, ਅੰਦਰਲੀ।
ਬਾਕੀ ਜੇ ਨਹੀਂ ਤੇ ਮਤਲਬ ਕਿ ਗੱਲ ਇਸ ਤਰ੍ਹਾਂ ਵਾ, ਦੋਵਾਂ ਤਿੰਨਾਂ ਦਿਨਾਂ ਤੱਕ ਵੀਡੀਓ ਪੈ ਜਾਣੀ ਆ। ਤੇ ਫਿਰ 6 ਦੰਦ ਵਾ, ਸੂਆ ਦੂਜਾ।
ਛੇ ਦੰਦ ਜੇ ਕੱਟੀ।
ਦੂਜਾ ਸੂਆ, ਛੇ ਦੰਦ, ਛੱਗੀ ਮੂੰਹ ਆ।
ਆਹ ਤੇ ਕੱਟੀ ਮੇਰੇ ਹਿਸਾਬ ਨਾਲ ਖੀਰੀ ਹੋਣੀ ਆ ਜਾਂ ਦੋਂਦੀ ਹੋਊਗੀ।
ਠੀਕ ਹੈ।
ਇਹਦੇ ਕੋਲ ਦੁੱਧ 12 ਲੀਟਰ ਹੀ ਇੱਥੋਂ ਚੋ ਕੇ ਲਿਆ ਸੀ, ਥੋੜਾ ਕਿਲੋ 2 ਕਿਲੋ ਦਾ ਫਰਕ ਪਿਆ ਹੋਊਗਾ।
ਹੁਣ 11 ਲੀਟਰ ਹੈਗਾ।
ਹਾਂਜੀ ਹਾਂਜੀ, 11 ਕੁ ਹੋਊਗਾ, 10 11।
11
ਪਰ ਇਹ ਆ ਵੀ
ਫੁੱਲ
ਫੁੱਲ ਆ ਵੇਖੋ।
ਜਿਸ ਤਰ੍ਹਾਂ ਹੁਣ ਮਈਆਂ ਆਈਆਂ ਵਾ ਨਾ ਅੱਜ, ਤੇ 2-3 ਦਿਨ ਤੱਕ ਚਵਾਈ ਹੋ ਜੂਗੀ, ਸਾਰਾ ਪਤਾ ਲੱਗ ਜੂਗਾ।
ਹਾਂਜੀ ਹਾਂਜੀ ਹਾਂਜੀ
ਫੁੱਲ ਹਾਈਟ ਹੈ।
ਮਤਲਬ ਕਿ ਹਾਲੇ ਅੰਦਾਜ਼ਾ ਜਿਹਾ ਹੀ ਆ ਵੀ ਉੱਥੋਂ 12 ਚ ਚੋ ਗਿਆ ਦਾ ਤੇ ਕਿਲੋ 2 ਕਿਲੋ ਦਾ ਫਰਕ ਪੈ ਗਿਆ ਹੋਊ।
ਹਾਂਜੀ, ਪੈ ਗਿਆ।
ਹਾਂਜੀ ਹਾਂਜੀ। ਇਹ ਹੈਗਾ ਜੀ ਉਹ
ਉਹਦਾ ਕਰ ਜੂਗੀ। ਆ ਵੇਖੋ,
ਪੂਛ ਵੇਖ,
ਸੱਤਵਾਂ, ਅੱਠਵਾਂ, ਨੌਵਾਂ ਨੰਬਰ ਜੀ ਝੋਟੀ, ਫੁੱਲ
ਬਾਕੀ ਪੂਛ ਵੇਖ,
ਆ ਵੇਖੋ।
ਵੱਡੇ ਕੱਦ ਦੀ ਆ, ਫੁੱਲ
ਐ
ਹਾਂਜੀ ਹਾਂਜੀ।
ਵੱਡੇ ਕੱਦ ਦੀ ਆ, ਫੁੱਲ ਵੱਡੇ ਕੱਦ ਦੀ, ਨੌਵਾਂ ਨੰਬਰ ਆ ਜੇ।
9 ਨੰਬਰ ਤੇ 10ਵਾਂ ਨੰਬਰ।
10ਵਾਂ ਨੰਬਰ, ਇਹਦੇ ਕੋਲ 11 ਕੁ ਲੀਟਰ ਦੁੱਧ ਹੋਊਗਾ।
ਐਰ ਕੀ ਕੱਟੀਆਂ ਵਾਲੀਆਂ ਜ਼ਿਆਦੀਆਂ ਨੇ ਕੱਟੇ ਆ?
ਇਹਦੇ ਕੱਟੇ ਵਾਲੀਆਂ ਜ਼ਿਆਦੀਆਂ ਵਾ, ਕੱਟੀਆਂ ਮਤਲਬ ਕਿ ਗੱਲ ਇਦਾਂ ਪੰਜਾਂ ਮਈਆਂ ਥੱਲੇ ਆ ਤੇ ਸੱਤਾਂ ਮਈਆਂ ਥੱਲੇ ਕੱਟੇ ਆ। ਇਹਦੇ ਮਗਰ ਵੀ ਕੱਟੀ ਆ।
ਠੀਕ ਆ, ਠੀਕ। ਇਹਦੇ ਵੀ ਕੱਟੀ।
ਇਹਦੇ ਕੋਲ 11 ਕੁ ਲੀਟਰ ਦੁੱਧ ਜੇ। ਇਹ 10ਵਾਂ ਨੰਬਰ ਜੇ ਆ, ਜੈਡ ਬਲੈਕ ਕਾਲੀ, ਵੇਖੋ ਕਿੱਦਾਂ ਮਾੜਾ ਜਿਹਾ ਪੂਛ ਚ ਵਾਲ ਚਿੱਟੇ ਐ ਜਾਮਨ ਵਰਗੀ ਆ।
ਵਿਰਲ ਵੇਖੋ ਕਿੰਨੀ ਹੈ। ਹਾਂ ਹਾਂ, ਜਾਮਨ ਵਰਗੀ ਐ, ਜਾਮਨ ਨੂੰ।
ਐ ਨਾੜਾਂ ਮਗਦੀਆਂ ਇਹਦੇ ਸਰੀਰ ਤੇ ਬਹੁਤ ਜ਼ਿਆਦੀਆਂ, ਬਹੁਤ ਚੰਗੀ ਹੈ।
ਤੇ ਆਇਆ ਮੈਂ ਕਹਿੰਦਾ ਮੇਰੇ ਹਿਸਾਬ ਨਾਲ ਥੋੜਾ ਜਿਹਾ ਲੇਵਾ ਘੱਟ ਵਿਖਾ ਲਈ ਜੇ।
ਅੱਛਾ,
ਦੁੱਧ ਸੱਚਾਈ ਵਾਲੀ ਗੱਲ ਜੇ ਵੀ ਉੱਥੋਂ 14 ਲੀਟਰ ਚੋ ਕੇ ਲਿਆ ਜੀ।
14 ਲੀਟਰ ਤੇ ਹੁਣ ਵੀ ਹੋਊਗਾ।
ਹਾਂ, ਹੁਣ ਚਲੋ 2 ਕਿਲੋ ਦਾ ਫਰਕ ਪਾ ਜਾਂਦੀਆਂ ਮਈਆਂ, ਕਈ ਮਈਆਂ 3-3 ਕਿਲੋ। ਗਾਲੇ ਪਾਸੇ ਵਿਖਾ ਲਓ, ਇੱਧਰ ਨਾੜਾਂ ਵਿਖਾ ਲਓ ਚੱਡੇ ਐ ਚੱਡੇ ਦੇ ਨਾੜਾਂ ਚਮਕਦੀਆਂ ਵਾ।
ਆ ਵੇਖੋ ਨਾੜਾਂ ਚਮਕਦੇ। ਹਾਂ,
ਸੂਆ ਦੂਜਾ, 6 ਦੰਦ ਵਾ।
ਠੀਕ ਹੈ, ਠੀਕ।
ਇਹਦੇ ਕੋਲ ਉੱਥੇ ਤੇ ਚੋ ਕੇ 14 ਲੀਟਰਾਂ ਦਾ, ਨੋਕ ਵਾਲਾ ਥਣ ਆ, ਮੁੱਠੀ ਵਾਲਾ ਪੂਰਾ ਵਧੀਆ। ਹੁਣ ਚਲੋ 2-3 ਕਿਲੋ ਦਾ ਫਰਕ ਪਾ ਗਈ ਹੋਊਗੀ।
ਚੋਣ ਪੋਲੀਆਂ।
ਚੋਣ ਤੇ ਮੈਂ ਨਾ ਵੀ ਕਿਸੇ ਮੈਂ ਨੂੰ ਹੱਥ ਲਾਉਣ ਦੀ, ਚੋਣ ਦੀ ਸਾਡੀ ਗਾਰੰਟੀ ਹੋਊ।
ਠੀਕ ਹੈ, ਠੀਕ।
ਬਾਕੀ ਤਸੱਲੀ ਕਰਨੀ, ਇੱਥੇ ਵੇਖਣਾ ਆਪ ਤੁਹਾਡਾ ਫਰਜ਼ ਵਾ।
ਤਸੱਲੀ ਹਾਂ ਆਪਣੀ ਕਰਕੇ ਦੋ ਟਾਈਮ ਚੋਲੇ ਆਣ ਕੇ।
ਇਹ 11 ਨੰਬਰ ਜੀ।
ਠੀਕ ਹੈ।
ਆਹ ਜੇ 12 ਨੰਬਰ, ਇਹਦੇ ਕੋਲ ਹੁਣ ਵੀ ਇਸ ਵੇਲੇ ਵੀ ਦੁੱਧ ਹੋਊਗਾ, ਕਿਉਂਕਿ ਦੋ ਟਾਈਮ ਅਸੀਂ ਮਈਆਂ ਚੋਲੀਆਂ, ਰਾਤੀ ਤੇ ਸਵੇਰੇ।
ਹਾਂ। ਹਾਂਜੀ ਹਾਂਜੀ।
ਇਹਦੇ ਥੱਲੇ 12 ਲੀਟਰ ਦੁੱਧ ਹੋਊ, 11 ਨਾ ਕੋਈ ਲੈ ਜੇ।
12 ਲੀਟਰ, ਠੀਕ ਆ।
ਤੇ ਆਹ ਬੱਚਾ ਜਿਹਦੇ ਮਗਰ ਆ ਵੇਖੋ ਕੱਟਾ ਜੀ।
ਕੱਟਾ ਜੇ ਦਾ।
ਹਾਂ, ਬਸ ਇਹੋ ਹੀ ਆ। ਪਿੰਡ ਆਪਣਾ ਜੀ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ 8879262965। ਬਾਕੀ ਐਡਰੈਸ ਮਾੜਾ ਜਿਹਾ ਉੱਪਰ ਲਿਖ ਦਿਓ।
ਠੀਕ।
ਤੇ ਚਲੋ ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ, ਕੋਈ ਨਹੀਂ। ਤੇ ਕੱਟੇ ਤੁਹਾਨੂੰ ਵਿਖਾ ਦਈਏ ਵੀ ਨਿੱਕੇ ਹੀ ਆ, ਕੋਈ ਬੱਚੇ ਛੋਟੇ ਹੀ ਆ ਹਲੇ,
ਬੱਚੇ ਬਿਲਕੁਲ ਤਾਜ਼ੇ ਵਿਖਾ।
ਤਾਜ਼ੇ ਬਿਲਕੁਲ ਬੱਚੇ, ਬਿਲਕੁਲ ਤਾਜ਼ੇ, ਬਿਲਕੁਲ ਤਾਜ਼ੇ ਬੱਚੇ।
ਕੋਈ ਵੱਡਾ ਨਹੀਂ। ਆਹ ਵੇਖੋ, ਆਹ ਵੇਖੋ, ਨਾੜੂ ਆ ਬੱਚਿਆਂ ਦੇ ਨਾੜੂ ਵਾਲੇ। ਠੀਕ ਹੈ ਜੀ, ਧੰਨਵਾਦ ਜੀ।